ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਇੱਕ ਘਪਲੇ ਦੀ ਗੱਲ ਚੱਲ ਰਹੀ ਹੈ, ਉਸ ਘਪਲੇ ਨੂੰ ਤੁਸੀਂ ਜਿਹੜਾ ਉਜਾਗਰ ਕਰ ਰਹੇ ਹੋ ਔਰ ਉਸ ਘਪਲੇ ਦੇ ਵਿੱਚ MLA ਦਾ ਵੀ ਨਾਮ ਜਿਹੜਾ ਉਹ ਆ ਰਿਹਾ ਹੈ। MLA ਦੀ ਇਨਵੋਲਵਮੈਂਟ ਕਿਵੇਂ ਹੈ ਤੇ ਇਹ ਘਪਲਾ ਕੀ ਹੈ?
ਜੋ ਵੀ ਚੀਜ਼, ਇੱਕ ਨਿੱਕਾ ਪੈਨ ਵੀ ਪਰਚੇਜ਼ ਹੋਇਆ, ਉਹ ਵੀ ਮੈਨੂੰ ਲੱਗਦਾ ਘਪਲੇ ਦੇ ਵਿੱਚ ਸ਼ਾਮਲ ਹੈ। ਕੋਈ ਵੀ ਸਿਸਟਮ, ਆਪਾਂ ਸਰਕਾਰੀ ਕੋਈ ਚੀਜ਼ ਖਰੀਦਣੀ ਹੈ, ਉਹਦਾ ਇੱਕ ਟੈਂਡਰ ਦਾ ਪ੍ਰੋਸੀਜਰ ਹੁੰਦਾ ਹੈ। ਇਸ ਯੂਨੀਵਰਸਿਟੀ ਦੇ ਵਿੱਚ ਇੱਕ ਵੀ ਚੀਜ਼ ਟੈਂਡਰ ਦੇ ਪ੍ਰੋਸੀਜਰ ਦੇ ਨਾਲ ਬਾਈ ਨਹੀਂ ਕੀਤੀ। ਇੱਕ ਤਾਂ ਹੁੰਦਾ ਵੀ ਦਾਲ ਦੇ ਵਿੱਚ ਕਾਲਾ ਹੈ, ਮੈਨੂੰ ਸਾਰੀ ਦਾਲ ਹੀ ਕਾਲੀ ਲੱਗੀ। ਜਿਹੜੇ ਬੰਦੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਆ ਨਾ, ਪਰਮਾਤਮਾ ਸਿੱਧੂ ਸਾਹਿਬ ਉਹਨਾਂ ਨੂੰ ਮੈਨੂੰ ਲੱਗਦਾ ਬਖਸ਼ਦਾ ਨਹੀਂ। ਕੁਝ ਲੀਡਰ ਸਾਡੇ ਵਾਈਸ ਚਾਂਸਲਰ ਸਾਹਿਬ ਦੇ ਹੱਕ 'ਚ ਹੀ ਖੜੇ ਰਹੇ, ਉਹਨਾਂ ਦੀ ਜਾਂਚ ਦੇ ਵਿੱਚ ਹੀ ਰੁਕਾਵਟ ਬਣਦੇ ਰਹੇ। ਵੀ ਸਾਡੇ ਫਰੀਦਕੋਟ ਦੇ MLA ਸਾਹਿਬਾਨ ਨੇ।
ਉਹ ਕਿਹੜੇ ਲੀਡਰ ਸੀ? ਤੁਸੀਂ ਇਹ ਗੱਲ ਕਹੀ ਕਿ ਇਹ ਘਪਲੇ ਦੀ ਜਾਂਚ ਵਿਜੀਲੈਂਸ ਤੋਂ ਹੋਣੀ ਚਾਹੀਦੀ ਹੈ, ਪਰ ਤੁਹਾਡੇ MLA ਜਿਹੜੇ ਆ ਉਹ ਇਸ ਜਾਂਚ ਨੂੰ ਵਿਜੀਲੈਂਸ ਦੀ ਨੂੰ ਰੋਕਦੇ ਰਹੇ, ਤੁਹਾਡਾ ਇਹ ਇਲਜ਼ਾਮ ਆ ਤੇ ਤੁਹਾਨੂੰ ਇਹ ਤੋਂ ਇਹ ਸ਼ੱਕ ਪਿਆ ਕਿ ਇਹਦੇ ਵਿੱਚ MLA ਦੀ ਵੀ ਸ਼ਮੂਲੀਅਤ।
ਬਿਲਕੁਲ ਜੀ, ਸਾਡੇ ਸੁਪਰੀਮੋ ਸਾਹਿਬ ਅਰਵਿੰਦ ਕੇਜਰੀਵਾਲ ਜੀ ਨਾ ਜ਼ੀਰੋ ਟੋਲਰੈਂਸ ਦੀ ਆਈਡੀਓਲੋਜੀ ਨਾਲ ਕੰਮ ਕਰਦੇ, ਜੋ ਕਿ ਇਸ ਪਾਰਟੀ 'ਚ ਨਾ ਕੰਮ ਕਰਨ ਦਾ ਬੜਾ ਸਵਾਦ ਆ ਜਾਂਦਾ।
ਜੇ ਇੰਨੀ ਜ਼ੀਰੋ ਟੋਲਰੈਂਸ ਨੀਤੀ ਤੇ ਕੰਮ ਕਰ ਰਹੇ ਆ ਅਰਵਿੰਦ ਕੇਜਰੀਵਾਲ, Bhagwant Maan, ਫਿਰ ਇਸ MLA ਦੇ ਉੱਪਰ ਕਾਰਵਾਈ ਕਿਉਂ ਨਹੀਂ ਕਰ ਰਹੇ? ਕਿਉਂਕਿ ਤੁਸੀਂ ਤਾਂ ਉਸੇ ਪਾਰਟੀ ਨਾਲ ਸੰਬੰਧਿਤ ਹੋ, ਸ਼ਿਕਾਇਤ ਵੀ ਤੁਸੀਂ ਦਿੱਤੀ ਹੈ। ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ Bhagwant Maan ਗੁਰਦਿੱਤ ਸਿੰਘ ਸੇਖੋਂ MLA ਤੇ ਆਪਣੇ MLA ਤੇ ਕੋਈ ਕਾਰਵਾਈ ਕਰਨਗੇ?
ਪਾਰਟੀ ਦੇ MLA ਤੇ ਜਲਦੀ ਕਾਰਵਾਈ ਹੁੰਦੀ ਦੇਖੀ ਹੈ? ਕੋਈ ਦਰਖਾਸਤ, ਕੋਈ ਐਪਲੀਕੇਸ਼ਨ ਮਾਰਕ ਹੁੰਦੀ ਦੇਖੀ ਹੈ? ਜੋ ਵੀ ਇਸ 'ਚ ਕਸੂਰਵਾਰ, ਲੋਕਾਂ ਦੀ ਸਿਹਤ ਦੇ ਨਾਲ ਜਿਨ੍ਹਾਂ ਨੇ ਵੀ ਖਿਲਵਾੜ ਕੀਤਾ, ਉਹ ਸਜ਼ਾ ਦੇ ਭਾਗੀਦਾਰੀ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਗੁਰਦਿੱਤ ਸਿੰਘ ਸੇਖੋਂ MLA ਦਾ PA ਵੀ ਜਿਹੜਾ ਉਹ ਚਿੱਟੇ ਦੇ ਵਿੱਚ ਫੜਿਆ ਗਿਆ, ਇਹੋ ਜਿਹੀ ਵੀ ਗੱਲ ਚੱਲ ਰਹੀ ਸੀ ਔਰ ਕਹਿੰਦੇ ਕਿ ਉਹ ਵੀ ਇਸ ਯੂਨੀਵਰਸਿਟੀ ਦੇ ਵਿੱਚ ਹੀ ਕੋਈ ਮੁਲਾਜ਼ਮ ਸੀਗਾ। ਕੋਈ ਸੱਚਾਈ ਹੈ ਇਸ?
ਸਿੱਧੂ ਸਾਹਿਬ, ਬੇਸਿਕਲੀ ਨਾ ਉੱਥੇ ਇੱਕ ਆਮ ਟ੍ਰੈਂਡ ਹੈ, ਜਿੱਡਾ ਵੱਡਾ ਲੀਡਰ ਹੋਊਗਾ ਉਹਦੇ ਉਨੇ ਹੀ ਬੰਦੇ ਐਡਜਸਟ ਹੋਣਗੇ, ਤਨਖਾਹ ਵੀ ਉਸੇ ਹਿਸਾਬ ਨਾਲ ਦਿੱਤੀ ਜਾਊਗੀ। ਜਦੋਂ ਤਨਖਾਹ ਦਾ ਪੈਮਾਨਾ ਕੋਈ ਨਹੀਂ, ਜਿੱਡਾ ਵੱਡਾ ਲੀਡਰ ਉਨੀ ਵੱਧ ਤਨਖਾਹ। ਇਹ ਵੀ ਉੱਥੋਂ ਦਾ ਮੁਲਾਜ਼ਮ ਸੀ ਜਿਹੜਾ ਕਿ ਬਿਨਾਂ ਗੱਲ ਤੋਂ ਤਨਖਾਹ ਜ਼ਰੂਰ ਲੈਂਦਾ ਸੀ, ਪਰ ਕੰਮ MLA ਸਾਹਿਬਾਨ ਦੇ ਘਰੇ ਕਰਦਾ ਸੀ।
ਮਤਲਬ ਕੰਮ MLA ਦੇ ਘਰੇ ਚਲੀ ਜਾਂਦਾ ਸੀਗਾ ਪਰ ਤਨਖਾਹ ਯੂਨੀਵਰਸਿਟੀ ਤੋਂ ਲਈ ਜਾਂਦਾ ਸੀ ਉਹਦਾ ਪੀਏ।
ਬਿਲਕੁਲ।
ਜਦੋਂ ਇਹ ਸਾਰੇ ਵਿਵਾਦ ਖੜੇ ਹੋ ਗਏ, MLA ਨੇ ਤੁਹਾਨੂੰ ਅਪਰੋਚ ਕੀਤੀ ਹੋਵੇ, ਕਈ ਵਾਰੀ MLA ਪਿਆਰ ਨਾਲ ਵੀ ਮਨਾਉਂਦੇ ਆ, ਫਿਰ ਧਮਕੀ ਵੀ ਦਿੰਦੇ ਆ, ਤੁਹਾਡੇ ਨਾਲ ਕੋਈ ਇਦਾਂ ਦੀ ਗੱਲ ਹੋਈ?
ਧਮਕੀਆਂ ਤਾਂ ਪਿਛਲੇ 6 ਮਹੀਨਿਆਂ 'ਚ ਮੈਨੂੰ ਬੜੀਆਂ ਆਈਆਂ, ਪਰ ਮੈਂ ਹਟਿਆ ਨਹੀਂ।
ਕਹਿੰਦੇ ਦੜਾ ਸੱਟਾ ਹੋਰ ਬੜੇ ਜਿਹੜੀਆਂ ਚੀਜ਼ਾਂ ਜਿਹੜੀਆਂ ਮਾੜੀਆਂ ਨਹੀਂ ਚੱਲਣੀਆਂ ਚਾਹੀਦੀਆਂ ਸੀ ਇਸ ਸਰਕਾਰ ਦੇ ਵਿੱਚ, ਕਹਿੰਦੇ ਉਸ ਸਾਰੇ ਧੰਦਿਆਂ ਨੂੰ ਗੁਰਦਿੱਤ ਸਿੰਘ MLA ਜਿਹੜਾ ਉਹ ਸ਼ਹਿ ਦੇ ਰਿਹਾ, ਇਹ ਵਾਕਈ ਸੱਚਾਈ ਹੈ?
ਸੱਟੇ ਬਾਰੇ ਵੀ ਬਕਾਇਦਾ ਮੈਂ ਰਿਟਨ ਦੇ ਵਿੱਚ DGP ਸਾਹਿਬ ਨੂੰ ਸ਼ਿਕਾਇਤ ਦੇ ਕੇ ਆਇਆ ਸੀ।
MLA ਖਿਲਾਫ
ਸੱਟਾ ਬਿਨਾਂ ਕਿਸੇ ਸਿਸਟਮ ਤੋਂ ਤਾਂ ਚੱਲ ਨਹੀਂ ਸਕਦਾ।
ਜਿਹੜੀਆਂ ਇੰਨੀਆਂ ਸ਼ਿਕਾਇਤਾਂ ਤੁਹਾਡੀਆਂ ਜਾ ਚੁੱਕੀਆਂ ਨੇ, ਕਿਸੇ ਸ਼ਿਕਾਇਤ ਤੇ ਕੋਈ ਕਾਰਵਾਈ ਹਲੇ ਹੋਈ ਹੈ ਜਾਂ ਆਉਣ ਵਾਲੇ ਸਮੇਂ 'ਚ MLA ਤੇ ਹੋਊਗੀ?
ਜਿਹੜੇ ਬੰਦੇ ਨੇ ਗਲਤੀ ਕੀਤੀ ਉਹ ਬਖਸ਼ਿਆ ਨਹੀਂ ਜਾਊ।
ਆਏ ਦਿਨ Aam Aadmi Party ਦਾ ਕੋਈ ਨਾ ਕੋਈ ਐਮਐਲਏ, ਮੰਤਰੀ ਵਿਵਾਦਾਂ ਦੇ ਵਿੱਚ ਰਹਿੰਦਾ ਹੈ ਤੇ ਇੱਕ ਵਾਰ ਫਿਰ ਹੁਣ ਵਿਵਾਦਾਂ ਦੇ ਵਿੱਚ ਨਾਮ ਆਇਆ ਹੈ Aam Aadmi Party ਦੇ ਫਰੀਦਕੋਟ ਤੋਂ ਐਮਐਲਏ ਗੁਰਦਿੱਤ ਸਿੰਘ ਸੇਖੋਂ ਦਾ, ਜਿਨ੍ਹਾਂ ਦੇ ਉੱਪਰ ਬਹੁਤ ਵੱਡੇ ਵੱਡੇ ਇਲਜ਼ਾਮ ਲੱਗ ਰਹੇ ਨੇ। ਇਲਜ਼ਾਮਬਾਜ਼ੀ ਵੀ ਕੋਈ ਹੋਰ ਨਹੀਂ, ਸਗੋਂ ਦੀ ਉਹਨਾਂ ਦੀ ਆਪਣੀ ਹੀ ਪਾਰਟੀ ਦੇ ਆਗੂ ਸੱਚਰ ਸਾਹਿਬ, ਜਿਹੜੇ ਅਰਸ਼ ਸੱਚਰ ਨੇ, ਉਹ ਕਰ ਰਹੇ ਨੇ। ਮੇਰੇ ਨਾਲ ਨੇ, ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਇਲਜ਼ਾਮ ਕੀ ਨੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ ਸੱਚਰ ਸਾਹਿਬ, ਸਵਾਗਤ ਹੈ ਤੁਹਾਡਾ ਬਹੁਤ।
ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਬਾਈ ਜੀ।
ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਇੱਕ ਘਪਲੇ ਦੀ ਗੱਲ ਚੱਲ ਰਹੀ ਹੈ, ਉਸ ਘਪਲੇ ਨੂੰ ਤੁਸੀਂ ਜਿਹੜਾ ਉਜਾਗਰ ਕਰ ਰਹੇ ਹੋ ਔਰ ਉਸ ਘਪਲੇ ਦੇ ਵਿੱਚ ਐਮਐਲਏ ਦਾ ਵੀ ਨਾਮ ਜਿਹੜਾ ਉਹ ਆ ਰਿਹਾ ਹੈ, ਐਮਐਲਏ ਦੀ ਇਨਵੋਲਵਮੈਂਟ ਕਿਵੇਂ ਹੈ ਤੇ ਇਹ ਘਪਲਾ ਕੀ ਹੈ?
ਬੇਸਿਕਲੀ ਨਾ ਸਿੱਧੂ ਸਾਹਿਬ, ਸਾਡੇ ਫਰੀਦਕੋਟ ਦੀ ਰੀੜ੍ਹ ਦੀ ਹੱਡੀ ਹੈ ਸਾਡੀ ਜਿਹੜਾ ਹਸਪੀਟਲ ਹੈ ਬਾਬਾ ਫਰੀਦ ਜੀ ਯੂਨੀਵਰਸਿਟੀ ਦੇ ਵਿੱਚ।
ਹੂੰ ਹੂੰ ਹੂੰ
ਉਸ ਹਸਪੀਟਲ ਨੂੰ ਲਗਭਗ 70 ਕਿਲੋਮੀਟਰ ਦਾ ਏਰੀਆ ਉਹ ਕਵਰ ਕਰਦਾ ਹੈ, ਜਿੱਥੇ ਕਿ ਮਰੀਜ਼ ਆ ਕੇ ਆਪਦਾ ਇਲਾਜ ਕਰਾਉਂਦੇ ਆ।
ਰਜਿੰਦਰਾ ਤੋਂ ਬਾਅਦ ਤੋਂ ਬਹੁਤ ਵੱਡੀ, ਹਾਂ, ਵੱਡਾ
ਰਜਿੰਦਰਾ ਤੋਂ ਬਾਅਦ ਦੂਜਾ ਨਾਮ ਸਭ ਤੋਂ ਵੱਡਾ ਹਸਪੀਟਲ ਹੈ ਜਿਹੜਾ ਐਡਾ ਵੱਡਾ ਏਰੀਆ ਕਵਰ ਕਰਦਾ ਹੈ।
ਮਾਲਵੇ ਦੇ ਵਿੱਚ, ਹਾਂ।
ਪਰ ਉੱਥੇ ਧਾਂਦਲੀਆਂ ਪਿਛਲੇ ਕੁਝ ਸਮੇਂ 'ਚ ਇੰਨੀਆਂ ਜ਼ਿਆਦਾ ਹੋ ਗਈਆਂ ਕਿ ਮੈਂ ਦੇਖੋ, ਜਦੋਂ ਤੁਸੀਂ ਕਿਸੇ ਸਿਸਟਮ 'ਚ ਵੜਦੇ ਹੋ ਨਾ ਤੇ ਤੁਹਾਨੂੰ ਪਤਾ ਲੱਗਦਾ ਵੀ ਕਿੰਨਾ ਕੁ ਗੰਧਲਾ ਹੈ। ਤੇ ਤੁਹਾਨੂੰ ਮੈਨੂੰ ਲੱਗਦਾ ਵੀ ਮੈਂ ਹਰ ਇੱਕ ਨੂੰ ਕਹਿਣਾ ਹੁੰਦਾ ਵੀ ਆਵਾਜ਼ ਚੱਕਣੀ ਚਾਹੀਦੀ ਹੈ। ਜਦੋਂ ਮੈਂ ਹੌਲੀ ਹੌਲੀ ਉਹਦੇ ਬਾਰੇ ਪਤਾ ਕਰਦਾ ਗਿਆ ਤੇ ਮੈਨੂੰ ਉਹ 'ਚੋਂ ਸਾਰੀ, ਇੱਕ ਤਾਂ ਹੁੰਦਾ ਵੀ ਦਾਲ ਦੇ ਵਿੱਚ ਕਾਲਾ ਹੈ, ਮੈਨੂੰ ਸਾਰੀ ਦਾਲ ਹੀ ਕਾਲੀ ਲੱਗੀ। ਤੇ ਮੈਂ ਸੋਚਿਆ ਯਾਰ ਵੀ ਇਹ ਬੇਸਿਕਲੀ ਨਾ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਲੋਕਾਂ ਦੀ, ਜਿਹੜੇ ਬੰਦੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਆ ਨਾ, ਪਰਮਾਤਮਾ ਸਿੱਧੂ ਸਾਹਿਬ ਉਹਨਾਂ ਨੂੰ ਮੈਨੂੰ ਲੱਗਦਾ ਬਖਸ਼ਦਾ ਨਹੀਂ ਹੈ।
ਹੂੰ
ਜਦੋਂ ਮੈਂ ਇਹਦੇ ਬਾਰੇ ਸਭ ਤੋਂ ਪਹਿਲਾਂ ਸ਼ੁਰੂ ਹੋਇਆ ਤੇ ਮੈਂ ਸੀਐਮ ਸਾਹਿਬ ਨੂੰ ਇੱਕ ਲੈਟਰ ਲਿਖ ਕੇ ਬੇਨਤੀ ਕੀਤੀ। ਫਿਰ ਮੈਂ ਉਹਨਾਂ ਕੋਲ ਵੀ ਗਿਆ, ਮੈਂ ਕਿਹਾ ਸਰ, ਸਾਡੇ ਫਰੀਦਕੋਟ ਦੀ ਯੂਨੀਵਰਸਿਟੀ ਦੇ ਵਿੱਚ ਮੈਡੀਕਲ ਹਸਪੀਟਲ ਦੇ ਵਿੱਚ, ਜੋ ਕਿ ਲੋਕਾਂ ਨੂੰ ਸਿਹਤ ਪ੍ਰਦਾਨ ਕਰਦਾ ਹੈ, ਉੱਥੇ ਬਹੁਤ ਵੱਡੇ ਘਪਲੇ ਹੋ ਰਹੇ ਆ। ਉਹਦੀ ਇੱਕ ਜਾਂਚ ਦੀ ਮੰਗ ਮੈਂ ਕੀਤੀ, ਜੋ ਕਿ ਬਹੁ ਕਰੋੜ ਮਸਲਾ ਜਿਹੜਾ ਹੈ ਕਿ ਮੈਨੂੰ ਇਹ ਲੱਗਦਾ ਵੀ ਹਰ ਇੱਕ ਮਸ਼ੀਨ ਜੋ ਵੀ ਉੱਥੇ ਪਰਚੇਜ਼ ਹੋਈ, ਜੋ ਵੀ ਚੀਜ਼, ਇੱਕ ਨਿੱਕਾ ਪੈਨ ਵੀ ਪਰਚੇਜ਼ ਹੋਇਆ, ਉਹ ਵੀ ਮੈਨੂੰ ਲੱਗਦਾ ਘਪਲੇ ਦੇ ਵਿੱਚ ਸ਼ਾਮਲ ਹੈ। ਉਹਦਾ ਰੀਜ਼ਨ ਬਹੁਤ ਵੱਡਾ ਹੈ ਸਿੱਧੂ ਸਾਹਿਬ, ਕਿਉਂਕਿ ਜਿਹੜਾ ਕੋਈ ਵੀ ਪ੍ਰਤੀਕਿਰਿਆ, ਕੋਈ ਵੀ ਸਿਸਟਮ, ਆਪਾਂ ਸਰਕਾਰੀ ਕੋਈ ਚੀਜ਼ ਖਰੀਦਣੀ ਹੈ, ਉਹਦਾ ਇੱਕ ਟੈਂਡਰ ਦਾ ਪ੍ਰੋਸੀਜਰ ਹੁੰਦਾ ਹੈ। ਇਸ ਯੂਨੀਵਰਸਿਟੀ ਦੇ ਵਿੱਚ ਇੱਕ ਵੀ ਚੀਜ਼ ਟੈਂਡਰ ਦੇ ਪ੍ਰੋਸੀਜਰ ਦੇ ਨਾਲ ਬਾਈ ਨਹੀਂ ਕੀਤੀ ਗਈ।
ਅੱਛਾ।
ਕੋਈ ਵੀ ਚੀਜ਼, ਮੈਂ ਕਹਿੰਦਾ ਛੋਟੀ ਤੋਂ ਲੈ ਕੇ ਵੱਡੀ ਤੱਕ, ਭਾਵੇਂ ਉਹ 20 ਕਰੋੜ ਦੀ ਮਸ਼ੀਨ ਹੈ, ਭਾਵੇਂ ਉਹ 5 ਰੁਪਏ ਦਾ ਪੈਨ ਹੈ।
ਹੂੰ
ਜਦੋਂ ਮੈਂ ਇਹ ਚੀਜ਼ ਬਰੀਕੀ ਦੇ ਨਾਲ ਛਾਂਗਣੀ ਸ਼ੁਰੂ ਕੀਤੀ ਤੇ ਮੈਂ ਫਿਰ ਮੇਰੇ ਤੋਂ ਤਾਂ ਬਈ ਰੁਕਿਆ ਨਹੀਂ ਗਿਆ। ਮੈਂ ਆਪਦਾ ਫਰਜ਼ ਸਮਝਦੇ ਹੋਏ ਫਰੀਦਕੋਟ ਦੇ ਲੋਕਾਂ ਲਈ ਮੈਂ ਇਹ ਜਾਂਚ ਦੀ ਮੰਗ ਕੀਤੀ ਤੇ ਜਦੋਂ ਇਹ ਜਾਂਚ ਸ਼ੁਰੂ ਹੋ ਗਈ ਤੇ ਮੈਨੂੰ ਇੱਕ ਵਾਰੀ ਤਾਂ ਪਰਮਾਤਮਾ ਦੀ ਕਿਰਪਾ ਨਾਲ, ਸਿੱਧੂ ਸਾਹਿਬ, ਸਾਡੇ ਸੀਐਮ ਸਾਹਿਬ ਨਾ Bhagwant Maan ਜੀ ਜ਼ੀਰੋ ਟੋਲਰੈਂਸ ਤੇ, ਸਾਡੇ ਸੁਪਰੀਮੋ ਸਾਹਿਬ ਅਰਵਿੰਦ ਕੇਜਰੀਵਾਲ ਜੀ ਨਾ ਜ਼ੀਰੋ ਟੋਲਰੈਂਸ ਦੀ ਆਈਡੀਓਲੋਜੀ ਨਾਲ ਕੰਮ ਕਰਦੇ, ਜੋ ਕਿ ਇਸ ਪਾਰਟੀ 'ਚ ਨਾ ਕੰਮ ਕਰਨ ਦਾ ਬੜਾ ਸਵਾਦ ਆ ਜਾਂਦਾ। ਜਦੋਂ
ਨਹੀਂ, ਜੇ ਉਹ ਇੰਨੀ ਜ਼ੀਰੋ ਟੋਲਰੈਂਸ ਤੇ ਕੰਮ ਕਰ ਰਹੇ ਆ ਤਾਂ ਫਿਰ ਤੁਹਾਡੇ ਇਹ ਐਮਐਲਏ, ਤੁਸੀਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਐਮਐਲਏ ਦੀ ਸ਼ਮੂਲੀਅਤ ਇਸ ਘਪਲੇ ਦੇ ਵਿੱਚ ਤੁਸੀਂ ਕਿਵੇਂ ਸਮਝਦੇ ਹੋ? ਫਿਰ ਆਪਾਂ ਜ਼ੀਰੋ ਟੋਲਰੈਂਸ ਵਾਲੇ ਪਾਸੇ ਵੀ ਆਉਣਾ।
ਨਹੀਂ, ਵੇਖੋ, ਮੈਂ ਸਮਝਦਾ ਨਹੀਂ, ਇਹ ਗੱਲ ਬੜੀ ਨਾ ਇੱਕ ਸਿੱਧੀ ਹੈ ਸਿੱਧੂ ਸਾਹਿਬ। ਐਮਐਲਏ ਸਾਹਿਬ ਸਾਡੇ ਫਰੀਦਕੋਟ ਦੇ ਉਸ ਬੋਰਡ ਦੇ ਮੈਂਬਰ ਹੈ, ਠੀਕ ਹੈ। ਉਹ ਹਰ ਰੋਜ਼ ਉੱਥੇ ਵੀਸੀ ਦੇ ਨਾਲ ਉਹਨਾਂ ਦਾ ਡੇਲੀ ਦਾ ਆਉਣ ਜਾਣਾ ਹੈ। ਮੈਂ ਨਹੀਂ ਸਮਝਦਾ ਵੀ ਸਮਝਦੇ ਤੇ ਹੋਣ 'ਚ ਬੜਾ ਫਰਕ ਹੈ। ਮੈਂ ਇਹ ਜਾਂਚ ਦੀ ਮੰਗ ਚੱਕੀ, ਹਾਲਾਂਕਿ ਮੈਂ ਉਹਨਾਂ ਨੂੰ ਬੇਨਤੀ ਕੀਤੀ, ਸਭ ਨੂੰ ਬੇਨਤੀ ਕੀਤੀ, Aam Aadmi Party ਦੇ ਸਾਡੇ ਸਾਰੇ ਬੰਦਿਆਂ ਨੂੰ, ਇਕੱਲੇ Aam Aadmi Party ਦੇ ਨਹੀਂ, ਹਰ ਇੱਕ ਪਾਰਟੀ ਦੇ ਵਲੰਟੀਅਰ, ਹਰ ਇੱਕ ਪਾਰਟੀ ਦੇ ਵਲੰਟੀਅਰ ਵੀ ਬਾਈ ਜੀ, ਇਹ ਆਪਣੇ ਫਰੀਦਕੋਟ ਦੀ ਸਿਹਤ ਦਾ ਮਸਲਾ ਹੈ, ਆਓ ਮੇਰੇ ਨਾਲ ਮੇਰਾ ਸਾਥ ਦਿਓ। ਤੇ ਮੇਰੇ ਨਾਲ ਧੰਨਵਾਦੀ ਐ ਮੈਂ ਉਹਨਾਂ ਬੰਦਿਆਂ ਦਾ ਜਿਹੜੇ ਮੇਰੇ ਨਾਲ ਇਸ ਮਸਲੇ ਦੇ ਵਿੱਚ ਖੜੇ ਰਹੇ। ਬਟ ਕੁਝ ਲੀਡਰ ਸਾਡੇ ਵਾਈਸ ਚਾਂਸਲਰ ਸਾਹਿਬ ਦੇ ਹੱਕ 'ਚ ਹੀ ਖੜੇ ਰਹੇ, ਉਹਨਾਂ ਦੀ ਜਾਂਚ ਦੇ ਵਿੱਚ ਹੀ ਰੁਕਾਵਟ ਬਣਦੇ ਰਹੇ। ਵਾਰ-ਵਾਰ ਤੁਖਣਾ ਦੇ ਕੇ ਵਾਰ-ਵਾਰ ਵਿਜੀਲੈਂਸ ਦੇ ਅਫਸਰਾਂ ਨੂੰ ਉਹਨਾਂ ਵੱਲੋਂ ਰੋਕਿਆ ਗਿਆ। ਫੇਰ ਜ਼ਰੂਰ ਮੈਂ ਮੰਗ ਚੱਕੀ ਵੀ ਸਾਡੇ ਫਰੀਦਕੋਟ ਦੇ ਐਮਐਲਏ ਸਾਹਿਬਾਨ ਹੀ, ਪਰ ਮੈਂ ਉਹਨਾਂ ਨੂੰ ਵਾਰ-ਵਾਰ ਬੇਨਤੀ ਕੀਤੀ ਵੀ ਇਹ ਫਰੀਦਕੋਟ ਦਾ ਕੋਈ ਤੁਹਾਡਾ ਮੇਰਾ ਮਸਲਾ ਨਹੀਂ, ਇਹ ਸਾਰੇ ਫਰੀਦਕੋਟ ਦਾ ਸਾਂਝਾ ਮਸਲਾ ਹੈ।
ਉਹ ਕਿਹੜੇ ਲੀਡਰ ਸੀ?
ਇਸ ਜਾਂਚ
ਯਾਨੀ ਤੁਸੀਂ ਇਹ ਗੱਲ ਕਹੀ ਕਿ ਇਹ ਘਪਲੇ ਦੀ ਜਾਂਚ ਵਿਜੀਲੈਂਸ ਤੋਂ ਹੋਣੀ ਚਾਹੀਦੀ ਹੈ, ਪਰ ਤੁਹਾਡੇ ਐਮਐਲਏ ਜਿਹੜੇ ਆ ਉਹ ਇਸ ਜਾਂਚ ਨੂੰ, ਵਿਜੀਲੈਂਸ ਦੀ ਨੂੰ ਰੋਕਦੇ ਰਹੇ, ਤੁਹਾਡਾ ਇਹ ਇਲਜ਼ਾਮ ਆ ਤੇ ਤੁਹਾਨੂੰ ਇਹ ਤੋਂ ਇਹ ਸ਼ੱਕ ਪਿਆ ਕਿ ਇਹਦੇ ਵਿੱਚ ਐਮਐਲਏ ਦੀ ਵੀ ਸ਼ਮੂਲੀਅਤ ਹੈ
ਬਿਲਕੁਲ ਜੀ, ਮੈਂ ਸ਼ੱਕ ਨਹੀਂ ਕਰ ਰਿਹਾ। ਜਿਸ ਦਿਨ ਵਿਜੀਲੈਂਸ ਦੀ ਟੀਮ, 8 ਬੰਦਿਆਂ ਦੀ ਟੀਮ ਵੀਸੀ ਸਾਹਿਬ ਦੇ ਦਫ਼ਤਰ ਜਾਂਦੀ ਹੈ ਪੁੱਛ ਦੱਸ ਕਰਨ, ਕੁਝ ਸਵਾਲ ਜਵਾਬ ਲੈਣ, ਉਸ ਦਿਨ ਐਮਐਲਏ ਸਾਹਿਬ ਉੱਥੇ ਮੌਕੇ ਤੇ ਪਹੁੰਚ ਜਾਂਦੇ। ਜਦੋਂ ਪਹੁੰਚ ਜਾਂਦੇ ਆ ਤੇ ਉਹਨਾਂ ਨਾਲ ਮਾੜੀ ਮੋਟੀ ਉਹਨਾਂ ਦੀ ਬਹਿਸਬਾਜ਼ੀ ਵੀ ਹੁੰਦੀ ਹੈ ਵਿਜੀਲੈਂਸ ਦੇ ਅਧਿਕਾਰੀਆਂ ਨਾਲ।
ਵਿਜੀਲੈਂਸ ਅਧਿਕਾਰੀਆਂ ਨਾਲ।
ਮੈਂ ਬਕਾਇਦਾ ਇੱਕ ਲੈਟਰ ਲਿਖ ਕੇ ਸੀਐਮ ਸਾਹਿਬ ਨੂੰ ਇਸ ਗੱਲ ਦੀ ਵੀ ਕੰਪਲੇਂਟ ਕਰਦਾ ਹਾਂ ਵੀ ਜਿੰਨੇ ਵੀ ਕੈਮਰੇ ਯੂਨੀਵਰਸਿਟੀ ਦੇ ਆ, ਉਹਨਾਂ ਨੂੰ ਪ੍ਰੀਜ਼ਰਵ ਕਰਨਾ ਚਾਹੀਦਾ, ਉਹਨਾਂ ਦੀ ਜਾਂਚ ਕਰਨੀ ਚਾਹੀਦੀ ਹੈ। ਜੇ ਕੋਈ ਵੀ ਪੋਲੀਟੀਕਲ ਬੰਦਾ ਜਾਂ ਭਾਵੇਂ ਮੈਂ ਵੀ ਹਾਂ, ਜੇ ਕੋਈ ਬੰਦਾ ਇਸ 'ਚ ਰੋੜਾ ਬਣਦਾ ਹੈ ਤੇ ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।
ਜੇ ਇੰਨੀ ਜ਼ੀਰੋ ਟੋਲਰੈਂਸ ਨੀਤੀ ਤੇ ਕੰਮ ਕਰ ਰਹੇ ਆ ਅਰਵਿੰਦ ਕੇਜਰੀਵਾਲ, Bhagwant Maan, ਫਿਰ ਇਸ ਐਮਐਲਏ ਦੇ ਉੱਪਰ ਕਾਰਵਾਈ ਕਿਉਂ ਨਹੀਂ ਕਰ ਰਹੇ? ਕਿਉਂਕਿ ਤੁਸੀਂ ਤਾਂ ਉਸੇ ਪਾਰਟੀ ਨਾਲ ਸੰਬੰਧਿਤ ਹੋ, ਸ਼ਿਕਾਇਤ ਵੀ ਤੁਸੀਂ ਦਿੱਤੀ ਹੈ।
ਸਿੱਧੂ ਸਾਹਿਬ, ਵੇਖੋ ਵੀ ਪਹਿਲਾਂ ਵੀ ਪਾਰਟੀਆਂ ਦੇ ਵਿੱਚ ਜਦੋਂ ਆਪਾਂ ਪਿਛਲੇ ਸਾਲਾਂ 'ਚ ਦੇਖਾਂਗੇ, ਕੋਈ ਪਾਰਟੀ ਦੇ ਐਮਐਲਏ ਤੇ ਜਲਦੀ ਕਾਰਵਾਈ ਹੁੰਦੀ ਦੇਖੀ ਹੈ? ਕੋਈ ਦਰਖਾਸਤ, ਕੋਈ ਐਪਲੀਕੇਸ਼ਨ ਮਾਰਕ ਹੁੰਦੀ ਦੇਖੀ ਹੈ? ਇਹ ਪਾਰਟੀ ਇਕੱਲੀ ਪਾਰਟੀ ਹੈ ਜਿਹੜੀ ਜ਼ੀਰੋ ਟੋਲਰੈਂਸ ਤੇ ਕੰਮ ਕਰਦੀ ਹੈ।
ਜੋ ਵੀ ਮੈਂ ਸਕੈਮ ਫਰੀਦਕੋਟ ਦੇ ਕੱਢੇ ਹੈ, ਉਹ ਬਕਾਇਦਾ ਉਹਨਾਂ ਦੀ ਸਿੱਟ ਬਣੀ ਹੈ, ਉਹਨਾਂ ਦੀ ਜਾਂਚ ਚੱਲ ਰਹੀ ਹੈ ਤੇ ਬਕਾਇਦਾ ਉਹਨਾਂ ਤੇ ਕਾਰਵਾਈ ਹੋ ਰਹੀ ਹੈ।
ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ Bhagwant Maan ਗੁਰਦਿੱਤ ਸਿੰਘ ਸੇਖੋਂ ਐਮਐਲਏ ਤੇ ਆਪਣੇ ਐਮਐਲਏ ਤੇ ਕੋਈ ਕਾਰਵਾਈ ਕਰਨਗੇ?
ਵੇਖੋ, ਮੈਂ ਐਮਐਲਏ ਸਾਹਿਬ ਤੇ ਨਹੀਂ, ਮੈਂ ਇਹ ਚਾਹਣਾ ਵੀ ਜਾਂਚ ਬਿਲਕੁਲ ਸਹੀ ਹੋਣੀ ਚਾਹੀਦੀ ਹੈ। ਆਉਣ ਵਾਲੇ ਸਮੇਂ ਜੋ ਵੀ ਇਸ 'ਚ ਕਸੂਰਵਾਰ ਹੈ, ਲੋਕਾਂ ਦੀ ਸਿਹਤ ਦੇ ਨਾਲ ਜਿਨ੍ਹਾਂ ਨੇ ਵੀ ਖਿਲਵਾੜ ਕੀਤਾ, ਉਹ ਸਜ਼ਾ ਦੇ ਭਾਗੀਦਾਰੀ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਇੱਕ ਇਹ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਗੁਰਦਿੱਤ ਸਿੰਘ ਸੇਖੋਂ ਐਮਐਲਏ ਦਾ ਪੀਏ ਵੀ ਜਿਹੜਾ ਉਹ ਚਿੱਟੇ ਦੇ ਵਿੱਚ ਫੜਿਆ ਗਿਆ, ਇਹੋ ਜਿਹੀ ਵੀ ਗੱਲ ਚੱਲ ਰਹੀ ਸੀ ਔਰ ਕਹਿੰਦੇ ਕਿ ਉਹ ਵੀ ਇਸ ਯੂਨੀਵਰਸਿਟੀ ਦੇ ਵਿੱਚ ਹੀ ਕੋਈ ਮੁਲਾਜ਼ਮ ਸੀਗਾ। ਕੋਈ ਹੈ ਇਹੋ ਜਿਹੀ ਗੱਲ, ਕੋਈ ਸੱਚਾਈ ਹੈ ਇਸ 'ਚ?
ਸਿੱਧੂ ਸਾਹਿਬ, ਬੇਸਿਕਲੀ ਨਾ ਉੱਥੇ ਇੱਕ ਆਮ ਟ੍ਰੈਂਡ ਹੈ, ਜਿੱਡਾ ਵੱਡਾ ਲੀਡਰ ਹੋਊਗਾ ਉਹਦੇ ਉਨੇ ਹੀ ਬੰਦੇ ਐਡਜਸਟ ਹੋਣਗੇ, ਤਨਖਾਹ ਵੀ ਉਸੇ ਹਿਸਾਬ ਨਾਲ ਦਿੱਤੀ ਜਾਊਗੀ। ਜਦੋਂ ਤਨਖਾਹ ਦਾ ਪੈਮਾਨਾ ਕੋਈ ਨਹੀਂ, ਜਿੱਡਾ ਵੱਡਾ ਲੀਡਰ ਉਨੀ ਵੱਧ ਤਨਖਾਹ, ਕੋਈ ਕ੍ਰਾਈਟੇਰੀਆ ਨਹੀਂ, ਪੜ੍ਹਿਆ ਲਿਖਿਆ ਨਹੀਂ ਪੜ੍ਹਿਆ ਲਿਖਿਆ, ਉਸ ਹਿਸਾਬ ਨਾਲ ਉਹਦੀ ਤਨਖਾਹ ਪੱਕੀ ਹੈ। ਇਹ ਵੀ ਉੱਥੋਂ ਦਾ ਮੁਲਾਜ਼ਮ ਸੀ ਜਿਹੜਾ ਕਿ ਬਿਨਾਂ ਗੱਲ ਤੋਂ ਤਨਖਾਹ ਜ਼ਰੂਰ ਲੈਂਦਾ ਸੀ, ਪਰ ਕੰਮ ਐਮਐਲਏ ਸਾਹਿਬਾਨ ਦੇ ਘਰੇ ਕਰਦਾ ਸੀ।
ਮਤਲਬ ਕੰਮ ਐਮਐਲਏ ਦੇ ਘਰੇ ਚਲੀ ਜਾਂਦਾ ਸੀਗਾ ਪਰ ਤਨਖਾਹ ਯੂਨੀਵਰਸਿਟੀ ਤੋਂ ਲਈ ਜਾਂਦਾ ਸੀ ਉਹਦਾ ਪੀਏ।
ਬਿਲਕੁਲ।
ਤੇ ਜਿਹੜਾ ਚਿੱਟੇ ਦੇ ਵਿੱਚ ਫੜਿਆ ਗਿਆ ਉਹਦੀ ਕੀ ਸੱਚਾਈ ਹੈ?
ਦੇਖੋ, ਉਸ ਸੱਚਾਈ 'ਚ ਮੈਨੂੰ ਨਹੀਂ ਪਤਾ, ਉਹ ਪੁਲਿਸ ਜਾਂਚ ਕਰ ਰਹੀ ਹੈ। ਪੁਲਿਸ ਨੇ, ਡੀਐਸਪੀ ਸਾਹਿਬ ਨੇ ਮੌਕੇ ਤੇ ਪਹੁੰਚ ਕੇ ਪਰਚਾ ਦਿੱਤਾ। ਤੇ ਮੈਂ ਇਹ ਸਮਝਦਾ ਹਾਂ ਵੀ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਵੀ ਸਾਡੀ ਜਿਹੜੀ ਸਰਕਾਰ ਹੈ ਉਹ ਜ਼ੀਰੋ ਟੋਲਰੈਂਸ ਸਰਕਾਰ ਹੈ। ਤੁਸੀਂ ਇੱਕ ਗੱਲ ਵੇਖੋ, ਪਹਿਲੀਆਂ ਸਰਕਾਰਾਂ ਦੇ ਵਿੱਚ ਕਦੀ ਐਮਐਲਏ ਦੇ ਪੀਏ ਫੜੇ ਵੇਖੇ ਆ?
ਨਹੀਂ, ਪਰ ਇਹ ਵੀ ਗੱਲ ਆ, ਜਿਵੇਂ ਤੁਸੀਂ ਇਲਜ਼ਾਮ ਲਾ ਰਹੇ ਹੋ ਕਿ ਐਮਐਲਏ ਜਿਹੜਾ ਉਹ ਵਿਜੀਲੈਂਸ ਦੇ ਵਿੱਚ ਜਾਂਚ ਦੇ ਵਿੱਚ ਰੋੜਾ ਬਣ ਰਿਹਾ, ਉਹ ਸਹੀ ਜਾਂਚ ਨਹੀਂ ਹੋਣ ਦਿੰਦਾ। ਜੇ ਇੰਨਾ ਹੀ ਮਾੜਾ ਹੁੰਦਾ ਐਮਐਲਏ ਤਾਂ ਫਿਰ ਆਪਣੇ ਪੀਏ ਨੂੰ ਵੀ ਬਚਾ ਲੈਂਦਾ।
ਕੋਸ਼ਿਸ਼ ਹੋ ਸਕਦਾ ਬਹੁਤ ਕੀਤੀ ਹੋਵੇ, ਉਹਨਾਂ ਦਾ ਬਿਆਨ ਵੀ ਆਇਆ ਸੀ, ਪਰ ਕਈ ਵਾਰੀ ਜ਼ੀਰੋ ਟੋਲਰੈਂਸ ਪਾਲਿਸੀ 'ਚ ਕੋਸ਼ਿਸ਼ਾਂ ਨਹੀਂ ਕਾਮਯਾਬ ਹੁੰਦੀਆਂ, ਕੋਸ਼ਿਸ਼ਾਂ ਰਹਿ ਜਾਂਦੀਆਂ ਭਰਾ।
ਬਿਲਕੁਲ। ਤੇ ਇਹ ਸਾਰਾ ਐਮਐਲਏ ਜੋ ਕੁਝ ਉੱਥੇ ਕਰ ਰਿਹਾ ਤੁਹਾਡਾ, ਉਹਦੀ ਜਾਣਕਾਰੀ ਜਿਹੜੀ ਤੁਸੀਂ ਆਪਣੇ ਮੁੱਖ ਮੰਤਰੀ ਨੂੰ, ਆਪਣੀ ਹਾਈ ਕਮਾਨ ਨੂੰ ਦਿੱਤੀ ਹੈ?
ਕੱਲੀ ਕੱਲੀ ਜਾਣਕਾਰੀ ਮੈਂ ਲਿਖ ਕੇ ਭੇਜਦਾ, ਜਿਹਦੇ ਤੇ ਕੀ ਪ੍ਰੋਪਰ ਇੱਕ ਕਮੇਟੀ ਬਹਿੰਦੀ ਹੈ, ਜਾਂਚ ਹੁੰਦੀ ਹੈ।
ਹੂੰ ਹੂੰ
ਮੈਂ ਤਾਂ ਇਸ ਪਾਰਟੀ 'ਚ ਆ ਕੇ ਨਾ ਸਿੱਧੂ ਸਾਹਿਬ, ਜ਼ੀਰੋ ਟੋਲਰੈਂਸ ਤੇ ਮੈਂ ਦੇਖੋ ਦਿਲੋਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਐ ਸਮਝਦਾ ਮੈਨੂੰ ਖੁੱਲ੍ਹਾ ਆਸਮਾਨ ਮਿਲਿਆ ਤੇ ਮੈਂ ਖੁੱਲ੍ਹ ਕੇ ਉੱਠਦਾ, ਤੇ ਮੈਂ ਇਸ ਪਾਰਟੀ 'ਚ ਆ ਕੇ ਜ਼ੀਰੋ ਟੋਲਰੈਂਸ ਦੀ ਪਾਲਿਸੀ ਤੇ ਬਹੁਤ ਖੁਸ਼ ਹਾਂ।
ਹੂੰ ਹੂੰ ਬਹੁਤ ਸਾਰੇ ਲੋਕ ਸੱਚਰ ਸਾਹਿਬ ਤੁਹਾਡੇ ਤੇ ਇਹ ਵੀ ਸਵਾਲ ਚੱਕ ਰਹੇ ਹੈ ਕਿ ਸੱਚਰ ਸਾਹਿਬ ਨੂੰ ਐਂ ਲੱਗਦਾ ਕਿ ਹੁਣ ਮੈਂ ਇੱਧਰ ਆ ਗਿਆ ਤੇ ਗੁਰਦਿੱਤ ਸੇਖੋਂ ਤੇ ਇਲਜ਼ਾਮ ਲਾ ਕੇ ਉਹਨੂੰ ਪਾਸੇ ਕਰਨਾ ਤੇ ਮੈਂ ਜਿਹੜੀ ਆ ਉਹ 27 ਦੇ ਵਿੱਚ ਟਿਕਟ ਲੈ ਲਾਂ। ਇਹ ਤਾਂ ਨਹੀਂ ਤੁਹਾਡੀ ਰਾਜਨੀਤੀ ਇਕੱਲੇ ਇਲਜ਼ਾਮਾਂ ਦੀ, ਕਿ ਕੋਈ ਸੱਚਾਈ ਵੀ ਹੈਗੀ ਹੈ?
ਤੁਹਾਨੂੰ ਕੀ ਲੱਗਦਾ ਹੈ ਸਿੱਧੂ ਸਾਹਿਬ, ਅੱਜ ਕੱਲ੍ਹ ਜਿਹੜੀ ਰਾਜਨੀਤੀ ਹੈ ਨਾ, ਜਾਂ ਪਿਛਲੇ ਸਮਿਆਂ ਦੀ ਰਾਜਨੀਤੀ ਹੈ, ਉਹ ਸਿਰਫ ਇੱਕੋ ਗੱਲ ਦੀ ਰਹਿ ਗਈ ਸਿੱਧੂ ਸਾਹਿਬ, ਭੋਗਾਂ ਤੇ ਜਾਓ, ਵਿਆਹਾਂ ਤੇ ਜਾਓ ਤੇ ਲੋਕਾਂ ਨੂੰ ਹਾਜ਼ਰੀ ਦਿਖਾ ਕੇ ਆਪਦੀ ਐਮਐਲਏ ਦੀ ਟਿਕਟ ਮੰਗੋ। ਵੀਰੇ ਅੱਜ ਦੀ ਡੇਟ 'ਚ ਮੈਂ ਤਾਂ ਆਪਦਾ ਦੁਸ਼ਮਣ ਹੀ ਹਰੇਕ ਡਿਪਾਰਟਮੈਂਟ ਨੂੰ ਬਣਾ ਲਿਆ।
ਹੂੰ
ਹਰ ਇੱਕ ਬੰਦੇ, ਜਿਹੜੇ ਬੰਦੇ ਨੇ ਕਰਪਸ਼ਨ ਕੀਤੀ ਹੈ ਜਾਂ ਜੋ ਵੀ ਗਲਤ ਕੀਤਾ, ਮੈਂ ਤਾਂ ਵੀਰੇ ਉਹਦੇ ਸਕੈਮ ਖੋਲੀ ਜਾਂਦਾ।
ਹੂੰ
ਜੇ ਮੈਂ ਇਕੱਲੀ ਟਿਕਟ ਵਾਲੇ ਪਾਸੇ ਹੀ ਹੁੰਦਾ, ਟਿਕਟ ਪਾਰਟੀ ਨੇ ਜਾਂ ਲੋਕਾਂ ਨੇ ਦੇਖਣਾ ਹੈ। ਜਿਹੜਾ ਬੰਦਾ ਲੋਕਾਂ ਲਈ ਕੰਮ ਕਰੂਗਾ, ਟਿਕਟ ਉਹਨੂੰ ਮਿਲਣੀ ਚਾਹੀਦੀ ਹੈ, ਸਿੱਧਾ ਫੰਡਾ ਹੈ।
ਹੂੰ ਹੂੰ
ਜਿਹੜਾ ਬੰਦਾ ਸਕੈਮ ਖੋਲੀ ਜਾਂਦਾ ਹੈ, ਦੇਖੋ ਉਹਦੀ ਕੋਈ ਨਾ ਕੋਈ ਤਾਂ ਪੋਜ਼ਿਟਿਵਿਟੀ ਹੋਣੀ ਚਾਹੀਦੀ ਹੈ। ਜਿਹੜਾ ਬੰਦਾ ਆਪਦੇ ਆਪ ਨੂੰ ਦਾਅ ਤੇ ਰੱਖ ਕੇ ਹੀ ਤੁਰਿਆ ਫਿਰਦਾ ਹੈ, ਕਿੰਨੇ ਸਕੈਮ ਮੈਂ ਸਿੱਧੂ ਸਾਹਿਬ ਤੁਹਾਨੂੰ ਮੈਂ ਨਾ ਹਰ ਇੱਕ ਡਿਪਾਰਟਮੈਂਟ ਦੇ ਵਿੱਚ, ਹਰ ਇੱਕ ਡਿਪਾਰਟਮੈਂਟ ਦੇ ਵਿੱਚ ਸਕੈਮ ਖੋਲ੍ਹਿਆ ਮੈਂ।
ਅੱਛਾ। ਹੂੰ ਹੂੰ ਹੂੰ
ਹਰ ਇੱਕ ਡਿਪਾਰਟਮੈਂਟ ਦੇ ਵਿੱਚ ਬੜਿਆਂ ਦੇ ਵਿੱਚ ਜਾਂਚ ਵੀ ਹੋ ਰਹੀ ਹੈ, ਇਨਕੁਆਇਰੀ ਚੱਲੀ ਜਾਂਦੀ ਹੈ ਤੇ ਕਾਰਵਾਈ ਵੀ ਹੋ ਰਹੀ ਹੈ।
ਹੂੰ ਹੂੰ ਤੇ ਪਾਰਟੀ ਦੇ ਵੱਲੋਂ ਤੁਹਾਨੂੰ ਕੋਈ ਸਪੋਰਟ ਮਿਲਦੀ ਹੈ ਜਦੋਂ ਤੁਸੀਂ ਇਹ ਸਕੈਮ ਕੱਢ ਕੇ ਲਿਆਉਂਦੇ ਹੋ? ਕਿਉਂਕਿ ਆਪਣੀ ਸਰਕਾਰ ਦੇ ਵਿੱਚ ਜਦੋਂ ਸਕੈਮ ਕੱਢ ਕੇ ਲਿਆਉਂਦੇ ਹੋ, ਕਈ ਵਾਰ ਪਾਰਟੀ ਦਬਾ ਲੈਂਦੀ ਹੈ, ਕੋਈ ਸਪੋਰਟ ਮਿਲਦੀ ਹੈ?
ਪਾਰਟੀ ਨੇ ਅੱਜ ਤੱਕ ਸਿੱਧੂ ਸਾਹਿਬ ਮੈਨੂੰ ਕਦੀ ਵੀ ਰੋਕਿਆ ਨਹੀਂ ਹੈ, ਮੈਂ ਸਪਸ਼ਟ ਕਰਦਾ, ਕਦੀ ਵੀ ਨਹੀਂ ਰੋਕਿਆ। ਹੱਲਾਸ਼ੇਰੀ ਮਿਲਦੀ ਹੈ, ਸ਼ਾਬਾਸ਼ੀ ਵੀ ਮਿਲਦੀ ਹੈ ਤੇ ਚਲੋ ਹਰੇਕ ਬੰਦੇ ਦੇ ਇੱਕ ਐਸਪੀਰੇਸ਼ਨਸ ਹੁੰਦੇ ਆ ਵੀ ਆਉਣ ਵਾਲੇ ਸਮੇਂ ਯਾਰ ਵੀ ਆਉਣ ਵਾਲੇ ਸਮੇਂ ਵਧੀਆ ਹੋਊਗਾ, ਤੇ ਪਾਰਟੀ ਵੱਲੋਂ ਇਹ ਵੀ ਆਸ਼ਵਾਸਨ ਹੁੰਦਾ ਵੀ ਆਉਣ ਵਾਲਾ ਸਮਾਂ ਚੰਗਾ ਹੋਊਗਾ।
ਐਮਐਲਏ ਨਾਲ ਗੱਲਬਾਤ ਹੋਈ ਜਦੋਂ ਇਹ ਸਾਰੇ ਵਿਵਾਦ ਖੜੇ ਹੋ ਗਏ? ਐਮਐਲਏ ਨੇ ਤੁਹਾਨੂੰ ਅਪਰੋਚ ਕੀਤੀ ਹੋਵੇ? ਕਈ ਵਾਰੀ ਐਮਐਲਏ ਪਿਆਰ ਨਾਲ ਵੀ ਮਨਾਉਂਦੇ ਆ, ਫਿਰ ਧਮਕੀ ਵੀ ਦਿੰਦੇ ਆ, ਤੁਹਾਡੇ ਨਾਲ ਕੋਈ ਇਦਾਂ ਦੀ ਗੱਲ ਹੋਈ?
ਧਮਕੀਆਂ ਵਾਲਾ ਤਾਂ ਮੈਨੂੰ ਲੱਗਦਾ ਵੀ ਦੌਰ ਚੱਲਦਾ ਹੋਊਗਾ, ਪਰ ਗੱਲਬਾਤ ਉਹ ਨਹੀਂ ਹੋਈ।
ਹੂੰ ਦੌਰ ਚੱਲਦਾ ਉਹ ਆਈਆਂ ਧਮਕੀਆਂ?
ਧਮਕੀਆਂ ਦਾ ਸਿੱਧੂ ਸਾਹਿਬ ਕਈ ਵਾਰੀ ਕੁਝ ਗੱਲਾਂ ਨਾ ਨਾ ਦੱਸਣੀਆਂ ਜ਼ਿਆਦਾ ਚੰਗੀਆਂ ਹੁੰਦੀਆਂ।
ਹੂੰ
ਧਮਕੀਆਂ ਤਾਂ ਪਿਛਲੇ 6 ਮਹੀਨਿਆਂ 'ਚ ਮੈਨੂੰ ਬੜੀਆਂ ਆਈਆਂ, ਪਰ ਮੈਂ ਹਟਿਆ ਨਹੀਂ, ਪਰ ਮੈਂ ਹਟਿਆ ਨਹੀਂ।
ਅੱਛਾ, ਦਵਾਈਆਂ ਐਮਐਲਏ ਨੇ?
ਵੇਖੋ, ਪਰ ਮੈਂ ਹਟਿਆ ਨਹੀਂ। <laughs> ਮੈਂ ਤਾਂ ਸਿੱਧੂ ਸਾਹਿਬ ਇਹੀ ਕਹੂੰਗਾ, ਮੈਂ ਹਟਿਆ ਨਹੀਂ।
ਹੂੰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਡਰ ਨਹੀਂ ਲੱਗਦਾ, ਤੁਹਾਡਾ ਪਰਿਵਾਰ ਜਾਂ ਕੋਈ ਤੁਹਾਡੇ ਸੱਜਣ ਮਿੱਤਰ ਨਹੀਂ ਕਹਿੰਦੇ ਕਿ ਯਾਰ ਤੂੰ ਸਰਕਾਰ ਦੇ ਐਮਐਲਏ ਨਾਲ ਪੰਗੇ ਲਈ ਜਾਂਦਾ, ਕਾਹਨੂੰ ਆਪਾਂ ਨੂੰ ਕਿਤੇ ਫਸਾ ਦੂ ਜਾਂ ਹੋਰ?
ਦੇਖੋ ਸਿੱਧੂ ਸਾਹਿਬ, ਦੁਸ਼ਮਣ ਜਿਹੜੇ ਬਣਦੇ ਆ ਉਹ ਥੋੜੀ ਗਿਣਤੀ 'ਚ ਹੈ, ਤੇ ਜਿਹੜਾ ਮੈਡੀਕਲ ਦਾ ਮੈਂ ਮੁੱਦਾ ਚੱਕਿਆ ਹੋਇਆ ਉਹ ਲੋਕਾਂ ਦੇ ਹਿੱਤ 'ਚ ਹੈ, ਉਹਦੇ 'ਚ ਲੱਖਾਂ ਹੀ ਲੋਕੀ ਮੇਰੇ ਨਾਲ ਹੈ।
ਹੂੰ ਹੂੰ ਹੂੰ
ਮੈਂ ਸਮਝਦਾ ਉਹਨਾਂ ਦੀਆਂ ਦੁਆਵਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਆਪੇ ਮੈਨੂੰ ਅੱਗੇ ਲੈ ਜਾਣਗੇ।
ਹੋਰ ਕੀ ਕੁਝ ਚੱਲਦਾ? ਕਹਿੰਦੇ ਦੜਾ ਸੱਟਾ, ਹੋਰ ਬੜੇ ਜਿਹੜੀਆਂ ਚੀਜ਼ਾਂ ਜਿਹੜੀਆਂ ਮਾੜੀਆਂ ਨਹੀਂ ਚੱਲਣੀਆਂ ਚਾਹੀਦੀਆਂ ਸੀ ਇਸ ਸਰਕਾਰ ਦੇ ਵਿੱਚ, ਕਹਿੰਦੇ ਉਸ ਸਾਰੇ ਧੰਦਿਆਂ ਨੂੰ ਗੁਰਦਿੱਤ ਸਿੰਘ ਐਮਐਲਏ ਜਿਹੜਾ ਉਹ ਸ਼ਹਿ ਦੇ ਰਿਹਾ, ਇਹ ਵਾਕਈ ਸੱਚਾਈ ਹੈ?
ਸੱਟੇ ਦੀ ਨਾ ਸਿੱਧੂ ਸਾਹਿਬ, ਸੱਟੇ ਦੀ ਵੀ ਗੱਲ ਜੇ ਤੁਸੀਂ ਮੈਨੂੰ ਪੁੱਛ ਹੀ ਲਈ, ਸੱਟੇ ਬਾਰੇ ਵੀ ਬਕਾਇਦਾ ਮੈਂ ਰਿਟਨ ਦੇ ਵਿੱਚ ਡੀਜੀਪੀ ਸਾਹਿਬ ਨੂੰ ਸ਼ਿਕਾਇਤ ਦੇ ਕੇ ਆਇਆ ਸੀ।
ਐਮਐਲਏ ਖਿਲਾਫ?
ਨਾਟ ਐਮਐਲਏ ਖਿਲਾਫ, ਸਾਡੇ ਸ਼ਹਿਰ ਦੇ ਵਿੱਚ ਸੱਟਾ ਬਿਨਾਂ ਕਿਸੇ ਸਿਸਟਮ ਤੋਂ ਤਾਂ ਚੱਲ ਨਹੀਂ ਸਕਦਾ।
ਹੂੰ ਹੂੰ ਹੂੰ
ਬਟ ਮੈਂ ਪਿਛਲੇ 4 ਮਹੀਨਿਆਂ ਤੋਂ ਸੱਟੇ ਵਾਸਤੇ ਵੀ ਲੜੀ ਜਾਂਦਾ ਵੀ ਸੱਟਾ ਬੰਦ ਹੋਣਾ ਚਾਹੀਦਾ।
ਹੂੰ
ਉਹਦਾ ਰੀਜ਼ਨ ਬਹੁਤ ਵੱਡਾ ਹੈ।
ਹੂੰ
ਉਹਦਾ ਰੀਜ਼ਨ ਹੈ ਮੀਡੀਓਕਰ ਬੰਦੇ ਦੀ ਮੌਤ ਸੱਟੇ ਕਰਕੇ ਹੁੰਦੀ ਹੈ।
ਹੂੰ
ਉਹ ਜਦੋਂ ਕੋਈ ਖੁਦਕੁਸ਼ੀ ਕਰਦਾ ਹੈ ਜਾਂ ਕੋਈ ਆਪਦਾ ਗਲਤ ਸਟੈਪ ਚੱਕਦਾ, ਉਹ ਸੱਟਿਆਂ ਕਰਕੇ ਚੱਕਦਾ।
ਹੂੰ
ਇਹ ਪ੍ਰੋਬਲਮ ਬਹੁਤ ਵੱਡੀ ਹੈ, ਇਹ ਹੱਲ ਹੋਣੀ ਚਾਹੀਦੀ ਹੈ।
ਹੁਣ ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਇੰਨੀਆਂ ਸ਼ਿਕਾਇਤਾਂ ਤੁਹਾਡੀਆਂ ਜਾ ਚੁੱਕੀਆਂ ਨੇ, ਕਿਸੇ ਸ਼ਿਕਾਇਤ ਤੇ ਕੋਈ ਕਾਰਵਾਈ ਹਲੇ ਹੋਈ ਹੈ ਜਾਂ ਆਉਣ ਵਾਲੇ ਸਮੇਂ 'ਚ ਐਮਐਲਏ ਤੇ ਹੋਊਗੀ?
ਇਕੱਲੇ MLA ਤੇ ਨਹੀਂ ਜੀ, ਜਾਂਚ ਜਿੰਨੀਆਂ ਵੀ ਖੁੱਲੀਆਂ ਉਹਨਾਂ ਤੇ ਕਾਰਵਾਈ ਹੋ ਰਹੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਵਾਬ ਸਵਾਬ ਚੱਲ ਰਹੇ ਹੈ ਤੇ ਪ੍ਰਮਾਤਮਾ ਸੁੱਖ ਰੱਖੇ, ਜ਼ੀਰੋ ਟੋਲਰੈਂਸ ਪਾਲਿਸੀ ਦੇ ਵਿੱਚ ਜਿਹੜੇ ਬੰਦੇ ਨੇ ਗਲਤੀ ਕੀਤੀ ਉਹ ਬਖਸ਼ਿਆ ਨਹੀਂ ਜਾਊਗਾ।
ਤੇ ਡਿਮਾਂਡ ਕੀ ਕਰਦੇ ਹੋ ਸਰਕਾਰ ਨੂੰ?
ਡਿਮਾਂਡ ਇਹੀ ਹੈ ਜੀ, ਜ਼ੀਰੋ ਟੋਲਰੈਂਸ ਆਪਣੀ ਸਰਕਾਰ ਹੈ ਤੇ ਜਲਦ ਤੋਂ ਜਲਦ ਇਹ ਇਨਕੁਆਇਰੀਆਂ ਜਿਹੜੀਆਂ ਉਹ ਨਿਬੇੜੀਆਂ ਜਾਣ ਤਾਂ ਕਿ ਲੋਕਾਂ ਦੇ ਸਾਹਮਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ।
ਚਲੋ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਧੰਨਵਾਦ ਜੀ।
ਧੰਨਵਾਦ।
ਤਾਂ ਇਹ ਅਰਸ਼ ਸੱਚਰ ਜੀ ਸੀਗੇ ਜਿਹੜੇ Aam Aadmi Party ਦੇ ਆਗੂ ਨੇ, ਪਰ ਬੇਬਾਕੀ ਦੇ ਨਾਲ ਖੁੱਲ੍ਹ ਕੇ ਗੱਲ ਆਪਣੇ ਹਲਕੇ ਦੇ ਵਿੱਚ ਹੋ ਰਹੇ ਗਲਤ ਕੰਮਾਂ ਦੇ ਬਾਰੇ ਕਰ ਰਹੇ ਨੇ ਔਰ ਕਹਿ ਰਹੇ ਨੇ ਕਿ ਰਿਪੋਰਟ ਜਿਹੜੀ ਆ ਪੂਰੀ ਸਾਡੀ ਹਾਈ ਕਮਾਨ ਨੂੰ ਔਰ ਮੁੱਖ ਮੰਤਰੀ Bhagwant Maan ਨੂੰ ਦਿੱਤੀ ਹੈ ਔਰ ਉਮੀਦ ਵੀ ਕਰਦੇ ਨੇ ਕਿ ਸਾਡੀ ਜਿਹੜੀ ਸਰਕਾਰ ਦੀ ਕਹਿੰਦੇ ਜ਼ੀਰੋ ਟੋਲਰੈਂਸ ਦੀ ਨੀਤੀ ਹੈ, ਉਸ ਨੀਤੀ ਦੇ ਤਹਿਤ ਆਉਣ ਵਾਲੇ ਦਿਨਾਂ 'ਚ ਕਾਰਵਾਈ ਵੀ ਹੋਊਗੀ, ਬੇਸ਼ੱਕ MLA ਹੋਵੇ ਚਾਹੇ ਜਾਂ ਕੋਈ ਹੋਰ ਹੋਵੇ। ਕੈਮਰਾਮੈਨ ਗੁਰਵੀਰ ਦੇ ਨਾਲ sukhwinder sidhu, Rozana Lok Naad TV, Ludhiana.